ਉਹ ਤੂੰ ਬੰਨੀ ਰਹਿਣ ਦੇ।
ਮੇਰੀ ਵਿਕਦੀ ਆ ਯਾਰ, ਰਹਿਣ ਦੇ, ਛੱਡ। ਰਹਿਣ ਦੇ ਯਾਰ।
ਅਲਟਰਾਸਾਊਂਡ ਕਰਾ ਕੇ ਲਿਆਉਣਾ।
ਨਹੀਂ, ਜਦੋਂ ਗੱਭਣ ਨਹੀਂ।
ਤਾਂ ਜਾ।
ਨਹੀਂ ਯਾਰ, ਤੂੰ ਮੈਨੂੰ ਕਿਹਾ ਤਾਂ 50 ਦੀ ਵੇਚਣੀ ਪਈ।
ਜਦੋਂ ਸੌਦਾ ਹੋਇਆ ਪਿਆ ਹੁਣ।
ਸੌਦਾ ਯਾਰ, ਅਸੀਂ ਨਹੀਂ ਡਾਕਟਰ।
ਲੈ ਮਿੱਤਰੋ ਨਾ, ਇੱਕ ਬਾਈ ਕੋਲੇ ਟੌਪ ਦਾ ਨਗ ਆ, ਤੋਰ ਕੇ ਦਿਖਾਉਣੇ ਆ ਤੇ ਫੇਰ ਬਾਈ ਨਾਲ ਗੱਲਬਾਤ ਕਰਾਂਗੇ। ਲੈ ਤੋਰ ਬਾਈ ਕਰੇ ਇੱਕ ਵਾਰੀ। ਤਾਜੀ ਸੂਈ ਹੋਈ ਆ, ਮਗਰ ਕੱਟਾ ਬਾਈ?
ਹਾਂ।
ਮਗਰ ਕੱਟਾ।
ਨੀਲੀ ਰਾਵੀ ਦਾ।
ਨੀਲੀ ਰਾਵੀ ਦਾ। ਤੁਰਦੀ ਇੱਕ ਵਾਰੀ ਚੈੱਕ ਕਰੋ ਤੁਸੀਂ, ਇਧਰ ਨੂੰ ਲੈ ਚੱਲ ਬਾਈ।
ਆ ਯਾਰ।
ਤੁਰਦੀ ਚੈੱਕ ਕਰ ਲਓ ਤੇ ਬਾਕੀ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂ, ਇਧਰ ਨੂੰ ਲੈ, ਹੱਕ ਦੇ ਮਾੜਾ ਜਿਹਾ, ਹੱਕ।
ਹੱਕੀ ਗਏ ਗੁਰਪ੍ਰੀਤ। ਹੱਕ ਤੇ ਗਏ ਯਾਰ ਆਪਾਂ।
ਥੋੜਾ ਕਈ ਵਾਰ ਪਸ਼ੂ ਨਾ ਬਾਹਰ ਅੰਦਰ ਨਹੀਂ ਆਇਆ ਹੁੰਦਾ, ਤਾਂ ਕਰਕੇ ਜਿਹੜਾ ਕਰਨ ਲੱਗ ਜਾਂਦਾ। ਥਣ ਲੇਵਾ ਬਿਲਕੁਲ ਸਾਫ਼ ਆ, ਚਾਰੇ ਥਣ ਕੱਲੇ ਕੱਲੇ ਨੇ।
ਮੰਨੋ ਗੁਰਪ੍ਰੀਤ।
ਤੇ ਥੋੜਾ ਬੱਚੇ ਜ਼ਿਆਦਾ ਕਰਦੀ ਹੈ ਨਾ।
ਹਾਂ, ਬੱਚੇ ਦਾ ਕੋਲਾ ਕਰਦੀ।
ਨੀਲੀ ਰਾਵੀ ਦਾ ਮਗਰ ਕੱਟਾ ਤੇ ਬਾਕੀ ਬਾਈ ਨਾਲ ਗੱਲਬਾਤ ਜਿਹੜੀ ਕਰਦੇ ਆ ਬਾਈ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸਿਓ।
ਜਗਸੀਰ ਸਿੰਘ ਜੀ।
ਜਗਸੀਰ ਬਾਈ, ਜੇ ਆਪਾਂ ਗੱਲ ਕਰ ਲਈਏ ਇਸ ਮੱਝ ਦੀ ਤਾਂ ਕਿੰਨਵੇਂ ਸੂਏ ਹੈਗੀ?
ਇਹ ਵੀਰ ਜੀ ਤੀਜਾ।
ਤੀਜਾ ਸੂਆ।
ਹਾਂਜੀ।
ਕਿੰਨੇ ਦਿਨ ਹੋ ਗਏ?
ਇਹਨੂੰ 8 ਦਿਨ ਹੋ ਗਏ ਅੱਜ।
8 ਦਿਨਾਂ ਦੀ ਸੂਈ ਹੈ। ਦੁੱਧ ਬਾਈ?
ਦੁੱਧ 11 ਲੀਟਰ ਤਿਆਰ ਆ।
ਪੂਰਾ?
ਪੂਰਾ ਜਮਾ।
ਤਸੱਲੀ ਕਰਾ ਦੇਗਾ?
ਜਮਾ ਤਸੱਲੀ।
ਲੈ ਮਿੱਤਰੋ, 11 ਕਿਲੋ ਬਾਈ ਦੁੱਧ ਤਿਆਰ ਦੱਸਦਾ, ਤਸੱਲੀ ਕਹਿੰਦਾ ਕਰਾ ਦਾਂ, ਕੋਈ ਚੱਕਰ ਨਹੀਂ। ਠੀਕ ਹੈ, ਦੋ ਟਾਈਮ ਤਿੰਨ ਟਾਈਮ ਚਵਾਈ ਕਰ ਸਕਦੇ ਹੋ।
ਹਾਂ।
ਘਰ ਦੀ ਮੱਝ ਹੈਗੀ। ਵਧੀਆ।
ਘਰ ਦੀ ਮੱਝ ਆ।
ਤੇ ਨੀਲੀ ਰਾਵੀ ਦਾ ਮਗਰ ਜਿਹੜਾ ਕੱਟਾ। ਤੇ ਜਗਸੀਰ, ਰੇਟ ਦੀ ਗੱਲ ਐ ਬਾਈ।
ਰੇਟ 1.15।
1.15। ਮਾਣ ਤਾਣ ਹੋ ਜੂ?
ਹਾਂ, ਹੋ ਜੂ, ਖੁੱਲਾ ਹੋ ਜੂ।
ਰੇਟ 1,15,000 ਆ।
ਹਾਂ।
ਮਾਣ ਤਾਣ ਹੋ ਜੂਗਾ। ਮਾਨਸਾ ਮੰਡੀ ਤੇ ਬਾਈ ਪਹੁੰਚਿਆ ਹੋਇਆ ਸੀ ਲੈ ਕੇ। ਹਰੇਕ ਮੰਡੀ ਤੋਂ ਹੁੰਦੇ ਹੋ?
ਨਹੀਂ ਜੀ, ਜਿਵੇਂ ਧਨੌਲੇ ਮਿਲੇ ਸੀ ਉਦੋਂ ਆਪਾਂ। ਤੇ ਜਿਵੇਂ ਕਿਤੇ ਘਾਟਾ ਵੀ, ਹਾਂ, ਆਪਦੀਆਂ ਪਕੜ ਹਾਂ, ਹਾਂ, ਤਿਆਰ ਹੁੰਦੀ ਆ।
ਵਪਾਰੀ ਜਦੋਂ ਘਰ ਦੀ ਤਿਆਰ ਵਪਾਰ ਨਹੀਂ ਕਰਦੇ?
ਨਾ, ਵਪਾਰ ਨਹੀਂ ਕਰਦੇ।
ਵਪਾਰ ਨਹੀਂ ਬਾਈ ਕਹਿੰਦਾ ਕਰਦੇ। ਕਾਫੀ ਟਾਈਮ ਪਹਿਲਾਂ ਧਨੌਲੇ ਮਿਲਿਆ ਸੀ ਬਾਈ।
ਹਾਂ, ਨੀਲੀ ਰਾਵੀ ਦੀ।
ਉੱਥੇ ਵੀ ਨੀਲੀ ਰਾਵੀ ਦੀ ਵੀਡੀਓ ਪਾਈ ਸੀ, ਉਹ ਵੀ ਆਪਣੀ ਘਰ ਦੀ ਤਿਆਰ ਕਰਕੇ ਲਿਆ ਸੀ। ਕਿਵੇਂ ਵਿਕੀ ਸੀ ਉਹ?
ਹਾਂ, ਵਿਕੀ ਸੀ ਵੀਰ ਜੀ।
ਵਧੀਆ?
ਹਾਂ, ਬਹੁਤ ਵਧੀਆ।
ਵਧੀਆ ਲੱਗਿਆ ਵੀਡੀਓ ਦੇਖ ਕੇ?
ਬਹੁਤ ਦੇਖ ਕੇ ਤਾਂ।
ਦੇਖਦਾ ਰਹਿਣਾ?
ਹਾਂ, ਦੇਖਦਾ ਤਾਂ ਲਾਈਕ ਵੀ ਕਰਦੇ ਆ, ਜਵਾਕ ਜੀ ਨੂੰ ਕਹਿੰਦਾ ਲਾਈਕ ਕਰ ਬਾਈ।
ਵੀਡੀਓ ਬਾਈ ਦੇਖਦਾ ਰਹਿੰਦਾ, ਲਾਈਕ ਵੀ ਕਰਦਾ, ਕਹਿੰਦਾ ਚੰਗੀਆਂ ਲੱਗਦੀਆਂ ਨੇ, ਠੀਕ ਆ। ਤੇ ਬਾਕੀ ਆਪਾਂ ਜਿਹੜਾ ਕੋਈ ਕੱਟ ਵੱਟ ਨਹੀਂ ਕਰਦੇ, ਵਧੀਆ ਸਾਫ ਸੁਥਰੀਆਂ ਵੀਡੀਓ ਹੁੰਦੀਆਂ। ਤੇ ਬਾਈ ਨੇ ਅੱਜ ਫੇਰ ਹੀ ਬੋਲ ਮਾਰ ਕੇ ਦੁਬਾਰੇ ਮੱਝ ਲੈ ਕੇ ਆਇਆ ਸੀਗਾ, ਅੱਜ ਫੇਰ ਵੀਡੀਓ ਪਵਾਈ ਆ। ਤੇ ਕਾਫੀ ਟਾਈਮ ਪਹਿਲਾਂ ਮਿਲਿਆ ਸੀਗਾ। ਤੇ ਘਰ ਦੀ ਮੱਝ ਆ ਮਿੱਤਰੋ, 1,15,000 ਰੇਟ ਆ, ਕੋਈ ਚੱਕਰ ਨਹੀਂ, ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ ਜਦੋਂ ਵੀ ਤੁਸੀਂ ਆ ਕੇ ਆਪਣੀ ਤਸੱਲੀ ਕਰਕੇ ਖਰੀਦੋਗੇ।
ਹਾਂ।
ਲੇਕਿਨ ਬਾਈ ਕੋਲੇ ਟੌਪ ਕੁਆਲਿਟੀ ਦਾ, ਜਮਾਂ ਕੁਆਲਿਟੀ ਵਾਲਾ ਨਗ ਹੈਗਾ ਤੇ
ਚੰਗਾ, ਇੱਕ ਮਿੰਟ ਇੱਧਰ।
ਵਧੀਆ ਸਿਰਾ ਗੱਲਬਾਤ ਆ ਬਾਈ। ਪਹਿਲਣ ਲੱਗੀ ਝੋਟੀ?
ਪਹਿਲਣ ਹੈ ਵੀਰੇ, ਹਾਂ।
ਠੀਕ ਆ, ਘਰ ਦੀ ਆਪਣੀ?
ਹਾਂ, ਘਰ ਦੀ।
ਵਪਾਰ ਤਾਂ ਨਹੀਂ?
ਨਹੀਂ।
ਵਪਾਰ ਨਹੀਂ ਕਰਦੇ ਬਾਈ, ਕਹਿੰਦਾ ਘਰ ਦੀ ਟੌਪ ਕੁਆਲਿਟੀ ਝੋਟੀ ਆ, ਪਹਿਲੇ ਸੂਏ ਆ, ਛੋਟੀ ਸਿੰਗੀ ਦੀ ਆ ਤੇ
राम राम मेरी सारी बाहणां नै, काकी ताइयां नै। जै थारी भैंस सातवें महीने में ग्याभण लाग गई हो, तो जो तुम ईब खवाओगे वो ही ब्यांत पे दिखेगा। और दिखेगा क्यूकर? जब उसकी लेवटी सुथरी और बढ़िया तैयार हो जाएगी, जब ठोक के ना बाल्टी दूध की काढ़ोगी। तो उस खातर बाट के देखण लाग रही हो? तावली ही जाओ, ना तो बालकां के बाबू ने भेज दो मेडिकल स्टोर पे, उड़ै ते लेके आओ राइट एच। राइट एच ने 10-10 ml तड़के सांझ रोटियां में चोपड़ के न दो। इसते थारी भैंस की लेवटी भी बढ़िया तैयार होगी और झोटी भी सुथरी दिखेगी। या पहले 1 लीटर की पैकिंग में आया करती, इब 2 की में भी आ गई है। और बेबे, और भी घणी जानकारी चाहिए सै ना, तो इस नंबर पर फोन कर लियो, 7892042000।
हर पशुपालक की पसंद राइट एच।
ਤੇ ਬਾਕੀ ਥਣ ਲੇਵਾ ਬਿਲਕੁਲ ਸਾਫ ਆ। ਜੇ ਆਪਾਂ ਗੱਲ ਕਰੀਏ ਨਾ, ਤੇ ਮਗਰ ਕੱਟਾ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਐਨੂੰ ਹੋ ਜਾ ਬਾਈ।
ਲਓ ਜੀ।
ਤੇ ਬਾਈ ਨਾਮ ਦੱਸੋ ਮਾੜਾ ਜਿਹਾ।
ਸਿਕੰਦਰ ਸਿੰਘ ਜੀ।
ਸਿਕੰਦਰ, ਪਿੰਡ ਬਾਈ?
ਨਥੇਹਾ ਜੀ।
ਨਥੇਹਾ। ਤੇ ਮਾਨਸਾ ਮੰਡੀ ਤੇ ਲੈ ਕੇ ਆਏ ਤੁਸੀਂ ਪਹਿਲੇ ਸੂਏ ਝੋਟੀ, ਹੈ ਨਾ? ਜੈਡ ਬਲੈਕ ਆ ਪੂਰੀ। ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹਨੂੰ ਸੂਈ ਨੂੰ ਹੋ ਗਏ 14 ਦਿਨ ਅੱਜ।
14 ਦਿਨ। ਦੁੱਧ ਬਾਈ ਸਿਕੰਦਰ ਹੁਣ?
ਦੁੱਧ ਹੁਣ 8 ਕਿਲੋ।
ਪੂਰਾ। ਲੈ ਮਿੱਤਰੋ, 8 ਕਿਲੋ ਦੁੱਧ ਤਿਆਰ ਆ, ਪਹਿਲਣ ਝੋਟੀ ਆ, ਪੂਰੀ ਜੈਡ ਬਲੈਕ ਆ ਤੇ ਸ਼ੌਕੀਨ ਆ, ਘਰ ਦੀ ਪਾਲੀ ਹੋਈ ਹੈ ਨਾ ਬਾਈ?
ਘਰ ਦੀ ਪਾਲੀ ਕੱਟੀ।
ਘਰ ਦੀ ਪਾਲੀ ਕੱਟੀ ਆ, ਵਧੀਆ ਤੇ ਟੌਪ ਕੋ। ਠੰਡੀ ਸੀਲ ਆ ਬਾਈ ਹੁਣ?
ਹਾਂ, ਪੂਰੀ ਠੰਡੀ ਝੋਟੀ।
ਠੀਕ ਆ, 8 ਕਿਲੋ ਦੁੱਧ ਤਿਆਰ ਆ ਤੇ 2 ਕਿਲੋ ਜ਼ੋਰ ਮਾਰ ਕੇ ਬਾਈ ਦੇ ਦੂ ਹੋਰ,
ਹਾਂ, 10 ਕਿਲੋ ਤਾਂ ਕਰੂ, ਮੈਲਾ ਨੀ ਝਾੜਿਆ।
10 ਦੀ ਹੈਗੀ ਉਮੀਦ?
ਹਾਂ,
10 ਕਿਲੋ ਦੀ ਬਾਈ ਕਹਿੰਦਾ ਉਮੀਦ ਹੈਗੀ ਆ, ਮੈਲਾ ਮੂਲਾ ਝਾੜਿਆ ਨਹੀਂ ਹਜੇ। ਝੋਟੀ ਸ਼ੌਕੀਨ ਆ ਵਧੀਆ, ਦੂਜੇ ਸੂਏ ਨੂੰ ਜਿਹੜੀ ਬਣਨ ਵਾਲੀ ਆ। ਤੇ ਸਿਕੰਦਰ ਬਾਈ ਰੇਟ?
ਰੇਟ 85,000 ਹੈ ਜੀ।
85,000, ਮਾਣ ਤਾਣ ਹੋ ਜੂ?
ਹੋ ਜੂ ਇਹਦੇ ਵਿੱਚ।
ਰੇਟ 85,000 ਕਰਦਾ ਬਾਈ, ਮਾਣ ਤਾਣ ਹੋ ਜੂਗਾ। ਤੇ ਜੇ ਕਿਸੇ ਬਾਈ ਨੇ ਖਰੀਦਣੀ ਹੈ ਤਾਂ ਪੂਰੀ ਤਸੱਲੀ ਕਰਕੇ ਖਰੀਦਿਓ। ਲੈ ਮਿੱਤਰੋ ਨਾ ਇੱਕ ਆਪਾਂ ਨੀਲੀ ਰਾਵੀ ਦਿਖਾਉਣੇ ਤੁਹਾਨੂੰ ਤੇ ਸੂਈ ਹੋਈ ਆ ਤਾਜੀ, ਹੈ ਨਾ?
ਹਾਂਜੀ।
ਇੱਕ ਵਾਰੀ ਤੁਰਦੀ ਚੈੱਕ ਕਰੋ ਤੇ ਪੂਰੀ ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ। ਤੇ ਗੱਗੀ ਬਾਈ, ਕੀ ਹਾਲ ਚਾਲ ਆ?
ਠੀਕ ਹੈ ਜੀ, ਵਧੀਆ ਜੀ।
ਤੇ ਪਿੰਡ ਆਪਣਾ ਸੀਗਾ?
ਦਲੇਲ ਵਾਲਾ ਜੀ।
ਦਲੇਲ ਵਾਲਾ। ਤੇ ਗੱਗੀ, ਜੇ ਆਪਾਂ ਗੱਲ ਕਰ ਲਈਏ ਆਹ ਝੋਟੀ ਦੀ ਬਾਈ, ਕਿੰਨਵੇਂ ਸੂਏ ਆ?
ਦੂਜਾ ਸੂਆ ਸੂਈ ਹੋਈ ਹੈ।
ਦੂਜਾ ਸੂਆ।
ਹਾਂਜੀ।
ਸਪੇਸ ਸਪੂਸ ਚੰਗਾ ਹੈ ਨਾ ਥਣਾਂ ਦਾ?
ਹਾਂਜੀ।
ਸੂਈ ਨੂੰ ਤਾਂ ਹੋ ਗਿਆ ਹੋਣਾ ਮੇਰੇ ਹਿਸਾਬ ਨਾਲ ਮਹੀਨਾ ਕਿ ਨਹੀਂ?
ਨਹੀਂ, 15 ਦਿਨ ਆ ਜੀ।
ਬੱਚਾ ਥੋੜਾ ਰੁੱਖਾ ਗਾ।
ਬੱਚਾ ਰੁੱਖਾ ਹੋਇਆ। ਬੇਗੌਰੀ ਚੋਂ ਮੈਂਹ ਆਈ ਹੋਈ ਹੈ।
ਤੇ ਹੁਣ ਦੁੱਧ ਬਾਈ ਗੱਗੀ?
12 ਕਿਲੋ ਦੀ ਗਾਰੰਟੀ ਹੈ ਜੀ।
ਪੂਰਾ?
ਪੂਰਾ ਐਨ ਤੋਲ ਕੇ ਲੈ ਕੇ ਜਾਏ।
ਲੈ ਮਿੱਤਰੋ, 12 ਕਿਲੋ ਦੀ ਬਾਈ ਕਹਿੰਦਾ ਗਾਰੰਟੀ ਹੈ, ਪਰ ਜਿਹੜਾ ਨੀਲੀ ਰਾਵੀ ਨਸਲ ਆ ਤਾਂ ਵਧੀਆ ਹੁੰਦੀ ਆ, ਪਰ ਦੁੱਧ ਇਹ ਕੱਢ ਦਿੰਦੀਆਂ ਨੇ। ਤੇ ਬਾਕੀ ਦੁੱਧ ਜਿਹੜਾ ਨੀਲੀ ਰਾਵੀ ਪਸ਼ੂ ਨੇ ਕੱਢਣਾ ਹੀ ਕੱਢਣਾ ਹੁੰਦਾ, ਕਿਉਂਕਿ ਬਰੀਡ ਦੇ ਕੰਮ ਹੁੰਦਾ ਇਹਨਾਂ ਦਾ, ਤਾਂ ਵਧੀਆ ਨਕਦੀਆਂ ਜਿਵੇਂ ਵਧੀਆ ਦੁੱਧ ਦੇ ਦਿੰਦੀ ਹੈ ਨਾ, ਕੱਦ ਜ਼ਰੂਰ ਥੋੜਾ।
ਹਾਂ।
ਤੇ ਬਾਈ, ਜੇ ਆਪਾਂ ਮੰਨ ਲਾ ਗੱਲ ਕਰੀਏ, ਸੂਆ ਕਿੰਨਵਾਂ ਸੀ?
ਦੂਜਾ ਜੀ।
ਦੂਜਾ?
ਹਾਂਜੀ।
ਤੇ ਹੁਣ ਦੁੱਧ 12 ਪੂਰਾ ਜਮਾ ਲਵਾ ਦੇ ਕੰਡਾ?
ਲਵਾ ਦਿਆਂਗੇ ਜੀ।
ਤਸੱਲੀ ਕਰਾ ਦੇ।
ਜਮਾ।
ਬਾਕੀ ਫਿਰ ਤਸੱਲੀ ਤਾਂ ਤੇਰੇ ਤੇ ਹੈ ਹੀ ਖੈਰ। ਤੇ ਰੇਟ ਕੀ ਕਰਿਆ ਬਾਈ?
1 ਲੱਖ ਤੇ 5000 ਰੁਪਏ।
1 ਲੱਖ 5000 ਰੁਪਏ।
5000 ਰੁਪਏ।
ਮਾਣ ਤਾਣ ਕਿੰਨਾ ਕਰੇਗਾ?
ਉਤਲਾ ਪੰਜ ਚੱਕ ਦਿਆਂਗੇ ਜੀ, ਜੇ ਵੀਡੀਓ ਦੇਖ ਕੇ ਹੋਰ ਚੱਕ ਦਿਆਂਗੇ 2000।
ਖੁਸ਼ ਕਰਕੇ ਤੋਰਾਂਗੇ।
ਜਮਾ ਅੱਜ ਬਾਗੋ ਬਾਗ ਕਰਕੇ ਤੋਰਾਂਗੇ ਯਾਰ।
ਵੀ ਮੰਨ ਲਾ ਜਿਵੇਂ ਆਪਾਂ ਕਹੀਏ ਤਿਉਹਾਰਾਂ ਦੇ ਦਿਨ ਨੇ, ਤਾਂ ਖੁਸ਼ ਕਰਕੇ ਤੋਰਾਂਗੇ।
ਹਾਂ, ਹਾਂ। ਹਾਂ, ਬਸ ਦੁਸਹਿਰਾ ਆਫਰ ਲਾਤਾ।
ਲੈ ਮਿੱਤਰੋ, ਬਾਈ ਕਹਿੰਦਾ ਆਫਰ ਲਾ ਦਾਂਗੇ, ਕੋਈ ਬੰਦਾ ਆਇਆ ਮੁੜਨ ਨਹੀਂ ਦਿੰਦੇ। ਰੇਟ 1,05,000, ਮਾਣ ਤਾਣ ਜ਼ਰੂਰ ਹੋਊਗਾ, ਪਰ ਬੰਦੇ ਨੂੰ ਮੁੜਨ ਨਹੀਂ ਦੇਣਾ। ਕਹਿੰਦਾ ਮੱਝ ਦੇ ਕੇ ਤੋਰਾਂਗੇ। ਮੱਝ ਚੰਗੀ ਆ, 12 ਕਿਲੋ ਦੁੱਧ ਤੁਸੀਂ ਗਾਰੰਟੀ ਕਰ ਲਿਓ, ਮਿਣ ਲਿਓ ਪੂਰਾ ਹਨਾ, ਤਸੱਲੀ ਕਰਕੇ ਫੇਰ ਦੇਖਿਓ।
ਹਾਂਜੀ।
ਤੇ 2 ਨੰਬਰ ਤੇ ਬਾਈ ਤੋਰੀ ਬਾਈ ਇਹਨੂੰ ਮਾੜੀ। ਇਹ ਤਾਜ਼ੀ ਸੂਈ ਹੋਈ ਜਮਾ ਹਨਾ?
ਹਾਂਜੀ, ਇਹ ਤਾਜ਼ੀ ਸੂਈ ਹੈ।
ਕਿੰਨੇ ਦਿਨ ਹੋ ਗਏ?
ਇਹਨੂੰ ਪੰਜਵਾਂ ਛੇਵਾਂ ਦਿਨ।
ਪੰਜਵਾਂ ਛੇਵਾਂ ਦਿਨ। ਥੋੜਾ ਲਿੱਸੀ ਬਾਹਲੀ ਜ਼ਿਆਦੇ ਹਨਾ, ਉਰਾਂ ਨੂੰ ਹੋ ਜਾ।
ਥੋੜਾ ਸੂਆ ਮੰਨ ਗਈ ਨਾ ਸੂ ਕੇ ਤਾਂ ਕਰਕੇ।
ਤੇ ਲਿੱਸੀ ਮੱਝ ਜ਼ਿਆਦੇ ਆ ਥੋੜੀ ਜ਼ਰੂਰ ਆ, ਤੇ ਵੱਡੀ ਆ, ਜਿਵੇਂ ਆਪਾਂ ਕਹਿ ਦਈਏ ਹੋਊ ਯਾਰ ਅੱਗੇ ਚੌਥੇ ਪੰਜਵੇਂ ਸੂਏ ਕਿ ਨਹੀਂ?
ਨਾ ਜੀ, ਤੀਜਾ ਸੂਆ। ਸੂਆ ਮੰਨੀ ਖੜੀ ਹੈ। ਕਿਉਂ ਬਗਾਨੇ ਘਰੋਂ ਆਉਂਦੀਆਂ ਨੇਗੀਆਂ, ਆ ਕੇ ਕੱਖ ਨਹੀਂ ਚੱਕਦੀਆਂ ਕਈ ਤਾਂ।
ਲੇਵਾ ਸਾਫ ਹਨਾ?
ਲੇਵੇ ਦੀ ਥਣ ਲੇਵੇ ਦੀ।
ਥਣ ਲੇਵਾ ਸਾਫ ਇੱਕ ਨੰਬਰ ਤੇ ਵਧੀਆ। ਤੇ ਬਾਕੀ ਥੋੜਾ ਜਿਹਾ ਜਿਵੇਂ ਆਪਾਂ ਕਹਿ ਦਈਏ ਸੂਆ ਮੰਨੀ ਖੜੀ ਆ, ਤਾਜ਼ੀ ਸੂਈ ਹੋਈ ਆ। ਤੇ ਦੁੱਧ ਬਾਈ ਹੁਣ?
ਦੁੱਧ ਦੇ ਥੱਲੇ ਹੁਣ 10 ਕਿਲੋ
ਬੋਲਾ ਹੈਗਾ?
ਉਹ ਕਰ ਦੂੰ ਗਾਰੰਟੀ ਨਾਲ ਤੋਲ ਕੇ।
10 ਕਿਲੋ ਬੋਲਾ ਹੈਗਾ?
ਹਾਂਜੀ।
ਤਸੱਲੀ ਕਰ।
ਜਮਾ ਤਸੱਲੀ ਕਰਕੇ ਲੈ ਕੇ ਜਾਣਾ।
ਦੇਊ 11 12?
ਹਾਂਜੀ ਹਾਂ, ਐਡੀ ਮੈਂਹ ਨੇ 11 12 ਨਾ ਦਿੱਤਾ ਤਾਂ ਫਿਰ ਕੀ ਦਿੱਤਾ?
10 ਕਿਲੋ ਜਮਾ ਪ੍ਰੋਪਰ ਤਿਆਰ ਆ, ਤਾਜ਼ੀ ਸੂਈ ਜਮਾ ਫਰੈਸ਼ ਆ।
ਹਾਂਜੀ।
ਤੇ ਤਸੱਲੀ ਤੁਸੀਂ ਕਰ ਲਿਓ। ਰੇਟ ਬਾਈ?
ਇਹਦਾ ਵੀ 1.10 ਹੈ ਜੀ।
1.10।
ਹਾਂਜੀ।
ਮਾਣ ਤਾਣ ਹੋ ਜੂ?
ਇਹਦਾ ਵੀ ਮਾਣ ਤਾਣ ਖੁੱਲ੍ਹਾ ਹੀ ਕਰਾਂਗੇ।
ਮਾਣ ਤਾਣ ਹੋ ਜੂਗਾ।
ਹਾਂਜੀ।
ਤੇ ਰੇਟ 1.10 ਆ, ਤਾਜ਼ੀ ਸੂਈ ਹੈ, 10 ਕਿਲੋ ਦੁੱਧ ਜਿਹੜਾ ਪ੍ਰੋਪਰ ਤਿਆਰ ਆ। ਤੇ ਬਾਈ ਤਿੰਨ ਨੰਬਰ ਤੋਰ।
ਤੋਰੀਂ ਤਿੰਨ
ਬਾਈ ਤੋਰੀਂ, ਇਹ ਸਿੰਗ ਜਰਾ ਜ਼ਰੂਰ ਖੁੱਲਿਆ। ਤੇ ਇਹਨੂੰ ਬਾਈ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀ ਹਫਤਾ 10 ਦਿਨ ਹੀ ਹੋਏ।
ਹਫਤੇ 10 ਦਿਨ ਸੂਈ ਹੈ।
ਹਾਂਜੀ।
ਮੱਝ ਬਣੀ ਬਹੁਤ ਹਨਾ?
ਦੁੱਧ ਦਾ, ਦੁੱਧ ਨਾਲ ਹੀ ਬਣੀ ਹੈ ਜੀ।
ਸਿੰਗ ਜ਼ਰੂਰ ਖੁੱਲਿਆ ਮੱਝ ਦਾ, ਥਣ ਲੇਵਾ ਇੱਕ ਨੰਬਰ ਆ, ਜਮਾ ਸਾਫ ਆ ਤੇ ਪੂਰਾ ਟਾਈਟ ਲੇਵੇ ਦੀ ਜਮਾ। ਤੇ ਗੱਗੀ ਬਾਈ, ਉਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
10 ਦਿਨਾਂ ਦੀ ਸੂਈ ਹੈ।
10 ਦਿਨਾਂ ਦੀ।
ਹਾਂਜੀ।
ਦੁੱਧ ਹੁਣ?
ਦੁੱਧ ਦੇ ਥੱਲੇ 11 ਕਿਲੋ ਦੀ ਗਾਰੰਟੀ ਹੈ ਜੀ।
ਪੂਰਾ?
ਐਨ ਤੋਲ ਕੇ ਲੈ ਕੇ ਜਾਵੇ।
ਲੈ 11 ਕਿਲੋ ਬਾਈ ਕਹਿੰਦਾ ਤੋਲ ਕੇ ਲੈ ਜਾਓ, ਗਾਰੰਟੀ ਵਾਲਾ, ਠੀਕ ਆ। ਥਣ ਲੇਵਾ ਬਿਲਕੁਲ ਸਾਫ ਆ ਜਮਾ, ਤੇ ਫਸਮਾ ਜਮਾ ਪੱਟਾਂ ਦੇ ਵਿੱਚ ਲੇਵਾ ਅੜਿਆ ਪਿਆ ਜਮਾ ਨਾ। ਤੇ ਥੋੜਾ ਸਿੰਗ ਜ਼ਰੂਰ ਖੁੱਲਿਆ, ਤੇ ਬਾਕੀ ਝੋਟੀ ਚੰਗੀ ਆ ਤੇ ਪੂਰੀ ਜਮਾ ਵਧੀਆ, ਓਕੇ ਗੱਲਬਾਤ ਆ। ਤੇ ਇਹਦਾ ਕੀ ਰੇਟ ਬਾਈ?
ਇਹਦਾ 95,000 ਰੁਪਏ।
95,000।
ਹਾਂਜੀ।
ਮਾਣ ਤਾਣ ਹੋ ਜੂ?
ਹਾਂਜੀ, ਮਾਣ ਤਾਣ ਹੋ।
ਜੇ ਤਿੰਨੇ ਇਕੱਠੀਆਂ ਖਰੀਦ ਲਈਆਂ ਅਗਲੇ ਨੇ?
10,000 ਰੁਪਏ ਮਾਣ ਤਾਣ ਕਰਾਂਗੇ ਜੀ।
ਜਿੰਨਾ ਸੌਦਾ ਕਰਕੇ ਘਟਾ ਕੇ, ਵੀ ਜਦੋਂ ਸੌਦਾ ਹੋ ਗਿਆ, ਇਸ ਤੋਂ ਬਾਅਦ 10,000 ਰੁਪਏ ਮਾਣ ਤਾਣ ਲੈ ਮਿੱਤਰੋ, ਜੇਕਰ ਕਿਸੇ ਨੇ ਤਿੰਨ ਖਰੀਦਣੀਆਂ, ਸੌਦਾ ਕਰਕੇ ਮਾਣ ਤਾਣ ਕਰਾ ਕੇ ਜਮਾ ਜਦੋਂ ਆਓਗੇ, ਇਸ ਤੋਂ ਬਾਅਦ 10,000 ਰੁਪਿਆ ਬਾਈ ਕਹਿੰਦਾ ਹੋਰ ਘੱਟ ਕਰ ਦਿਆਂਗੇ, ਤਿੰਨ ਖਰੀਦਣ ਤੇ ਆਫਰ ਹੈਗਾ।
ਆਫਰ ਆ। ਕਰ ਦਿਆਂਗੇ ਤਿੰਨਾਂ ਚੋਂ।
ਤੇ ਬਾਕੀ ਵਧੀਆ।
नमस्कार पशुपालक साथियों, क्या आपका पशु बांझपन का शिकार है या वह बार बार फिरता है या वह गर्भ धारण नहीं कर रहा, तो आपको चिंता करने की बिल्कुल भी जरूरत नहीं है।
आज से ही खिलाना स्टार्ट करें अपने पशु को राइट मीन। जी हाँ, राइट मीन के अंदर सभी पोषक तत्व A1 quality के हैं, जो आपके पशु के शरीर को ठीक करके उसकी प्रजनन क्षमता को बढ़ाता है, जिससे आपका पशु सालाना बच्चा पैदा करता है। राइट मीन की पैकिंग 1 किलो, 5 किलो व 20 किलो की बाल्टी में उपलब्ध है। राइट मीन को आप सभी मेडिकल स्टोर और ऑनलाइन अमेजोन पर भी खरीद सकते हैं। अधिक जानकारी के लिए आप हमारे हेल्पलाइन नंबर 7890042000 पे संपर्क भी कर सकते हैं।
ਤਸੱਲੀ ਤੁਸੀਂ ਕਰਨੀ ਆ, ਵਧੀਆ ਨਗ ਹੁੰਦੇ ਆ ਬਾਈ ਕੋਲੇ, ਠੀਕ ਆ। ਤੇ ਬਸ ਦੁੱਧ ਆਪਾਂ ਬਾਹਲਾ ਨਹੀਂ ਕਹਿੰਦੇ, 11-12 ਕਿਲੋ ਵਾਲੀਆਂ ਮਿਲ ਜਾਂਦੀਆਂ ਨੇ।
ਪੱਕੀ 10 ਕਿਲੋ ਦੌਣੀ ਆ ਆਪਣੀ ਉਰੇ ਇਹ ਤੇ ਕੋਈ
ਪੱਕੀ ਦੌਣੀ ਆ, ਇੱਥੇ ਹੀ ਹੁੰਦਾ ਬਾਈ ਮਾਨਸਾ ਮੰਡੀ ਤੇ, ਹੁੰਦੇ ਹਰੇਕ ਮੰਡੀ ਦੇ ਆ, ਪਰ ਤੁਸੀਂ ਤਸੱਲੀ ਕਰਕੇ ਜਿਹੜਾ ਮੱਝਾਂ ਖਰੀਦ ਸਕਦੇ ਹੋ। ਉਹਨਾਂ ਬਾਈ ਕੋਲੇ ਯਾਰ ਬ੍ਰਾਂਡ ਵਾਲੀ ਬੂਰੀ ਕੱਟੀ ਦੇਖਣ ਨੂੰ ਮਿਲੀ ਆ ਤੇ ਹੈ ਵੀ ਬਾਹਲੀ ਚੰਗੇ, ਸਿੰਗ ਸੁੰਗ ਜਮ ਐ ਮੋੜਦੀ ਜਾਂਦੀ ਆ। ਉਹ ਉੱਥੇ ਲੈ ਚੱਲ ਬਾਈ। ਤੇ ਬਾਕੀ ਬਾਈ ਦਾ ਕੱਟੀਆਂ ਦਾ ਕੰਮ ਆ, ਜਿਹੜੇ ਭਰਾ ਕਹਿੰਦੇ ਹੁੰਦੇ ਕੱਟੀਆਂ ਲੈਣੀਆਂ ਨੇ ਤੇ ਲੈਣੀ ਵੀ ਕੋਕਾ ਪੀਸ ਹਨਾ। ਤੇ ਪਿੱਠ ਪੁੜਾ ਚੈੱਕ ਕਰੋ ਯਾਰ ਕੱਟੀ ਦਾ ਹਨਾ, ਕਿਆ ਬਾਤ, ਕਮਾਲ ਆ। ਤੇ ਬਹੁਤ ਹੀ ਵਧੀਆ, ਜਾਣੀ ਕਿ ਕੱਟੀ ਸੋਹਣੀ ਤਿਆਰ ਹੋਈ ਹੋਈ ਆ। ਤੇ ਬਾਕੀ ਸਿੰਗ ਸੁੰਗ ਕੁੰਡਾ ਕਰਦੀ ਜਾਂਦੀ ਆ, ਮੋੜਦੀ ਜਾਂਦੀ ਆ। ਤੇ ਸ਼ਿੰਗਾਰਨ ਕੰਨੀਓਂ ਬਾਈ ਨੇ ਵੀ ਕਸਰ ਛੱਡੀ ਕੋਈ। ਤੇ ਬ੍ਰਾਂਡ ਆ, ਜੇ ਬੂਰੀ ਕੱਟੀ ਖਰੀਦਣਾ ਚਾਹੁੰਦੇ ਹੋ ਤਾਂ ਇੱਥੇ ਤੁਹਾਨੂੰ ਮਾਨਸਾ ਮੰਡੀ ਤੇ ਆਉਣਾ ਪਊਗਾ ਤੇ ਹਰ ਪ੍ਰਕਾਰ ਦੀਆਂ ਕੱਟੀਆਂ ਮਿਲ ਜਾਂਦੀਆਂ ਨੇ। ਬਾਕੀ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਉੱਚਾ ਬੋਲੀਂ ਮਾੜਾ, ਨਾਮ ਦੱਸੀਂ ਬਾਈ।
ਬਹਾਲ ਸਿੰਘ।
ਠੀਕ ਆ ਬਹਾਲ, ਜੇ ਬਾਈ ਆਪਾਂ ਗੱਲ ਕਰ ਲਈਏ, ਆਹ ਬੂਰੀ ਕੱਟੀ ਕਿੰਨੇ ਟਾਈਮ ਦੀ ਹੈ?
ਇਹ ਸਾਰੀ ਹਜੇ 1.5 ਸਾਲ ਤੋਂ ਉੱਪਰ ਆਈ।
1.5 ਸਾਲ ਤੋਂ ਠੀਕ ਆ, 1.5 ਕੁ ਸਾਲ ਦੀ ਹੈ ਮੰਨ ਲਾ ਪਲੱਸ ਹੈਗੀ।
ਉੱਪਰ ਆਈ, 1.5 ਸਾਲ।
ਤੇ ਕੀ ਰਿਕਾਰਡ ਰਿਕੂਡ ਹੈ ਬਾਈ ਇਹਦਾ, ਹੈਗਾ ਆਪਣੇ ਕੋਲ ਰਿਕਾਰਡ?
ਹਾਂਜੀ, ਹਾਂਜੀ।
ਕਿੰਨੇ ਕੁ ਦੁੱਧ ਵਾਲੀ ਮਾਂ ਦੀ ਹੈ ਮੰਨ ਲਾ?
ਇਹਦੀ ਮਾਂ ਥੱਲੇ ਸੀਗਾ 16-17 ਲੀਟਰ।
16-17 ਕਿਲੋ।
ਹਾਂਜੀ।
ਕਈ ਵਾਰ ਬਾਈ ਅਗਲਾ ਕਹਿੰਦਾ ਪ੍ਰੂਫ ਦੇ ਦਿਆਂਗੇ?
ਹਾਂ, ਹਾਂ, ਦੇ ਦਾਂਗੇ।
ਹੈਗੇ ਆਪਣੇ ਕੋਲ?
ਹਾਂਜੀ।
ਠੀਕ ਆ, ਤੇ ਹੁਣ ਕੀ ਕੀਮਤ ਕਰੀਏ ਬਾਈ ਇਹਦੀ?
ਇਹਦੀ ਕੀਮਤ 50,000 ਰੁਪਏ ਕਰੀਏ।
50,000?
ਹਾਂਜੀ।
ਮਾਣ ਤਾਣ?
ਮਾਣ ਤਾਣ ਕੋਈ ਨਾ ਹੋ ਜੂਗਾ।
ਮੌਕੇ ਤੇ ਕਰ।
ਮੌਕੇ ਤੇ।
ਰੇਟ ਬਾਈ ਕਰਦਾ 50,000 ਰੁਪਿਆ, ਮਾਣ ਤਾਣ ਕਹਿੰਦਾ ਹੋ ਜਾਊਗਾ। ਤੇ ਕੈ ਨਗ ਨੇ ਅੱਜ?
ਅੱਜ ਸਾਡੇ ਕੋਲੇ ਨਗ ਤਾਂ ਕਈ ਨੇ ਜੀ, ਮੇਨ ਵੱਡੇ ਤਿੰਨ।
ਮੇਨ ਤਿੰਨ ਹੀ ਨੇ ਵੱਡੇ?
ਹਾਂਜੀ।
ਊਂ ਮੰਨ ਲਾ ਛੋਟੀਆਂ ਹੈਗੀਆਂ?
ਛੋਟੀਆਂ ਹੈਗੀਆਂ, ਚਾਰ ਛੋਟੀਆਂ ਕੱਟੀਆਂ,
ਤਿੰਨ ਵੱਡੀਆਂ ਵੱਡੀਆਂ ਦਿਖਾਵਾਂਗੇ ਆਪਾਂ।
ਹਾਂਜੀ।
ਬਾਈ ਕੋਲ ਹੈਗੇ ਛੇ ਸੱਤ ਨਗ ਤੇ ਵੱਡੀਆਂ ਮੇਨ ਹੈਗੀਆਂ ਤਿੰਨ। ਤੇ ਇਹ ਮਿੱਤਰੋ ਰੇਟ ਆ 50,000 ਰੁਪਿਆ, ਮੌਕੇ ਤੇ ਬਾਈ ਕਹਿੰਦਾ ਮਾਣ ਤਾਣ ਹੋ ਜੂਗਾ, ਰਿਕਾਰਡ ਸਮੇਤ ਮਿਲ ਜੂ। ਜੇ ਕਿਸੇ ਭਰਾ ਨੇ ਰਿਕਾਰਡ ਲੈਣਾ ਤਾਂ ਉਹ ਵੀ ਮਿਲ ਜੂ। ਬੰਨ੍ਹ ਬਾਈ ਇਹਨੂੰ ਸਵਾਸ। ਤੇ ਬਾਕੀ ਆਪਾਂ 2 ਨੰਬਰ ਤੇ ਇੱਕ ਹੋਰ ਕੱਟੀ ਜਿਹੜੀ ਉਹ ਦਿਖਾਉਣੇ ਤੁਹਾਨੂੰ। ਇਹਦਾ ਵੀ ਜਿਹੜਾ ਸਿੰਗ ਸੁੰਗ ਕੁੰਡਾ ਹੁੰਦਾ ਜਾਂਦਾ ਤੇ ਹੈ ਜੈਡ ਬਲੈਕ ਹੈਗੀ। ਤੇ ਪੂਰੀ ਜਾਣਕਾਰੀ ਇਹਦੀ ਬਾਈ ਤੋਂ ਲੈ ਕੇ ਦਿੰਨੇ ਆ। ਕੱਟੀ ਇਹ ਵੀ ਸ਼ੌਕੀਨ ਆ, ਬੂਰੀ ਵਾਂਗੂ ਜਿਹੜੀ ਕੱਟੀ ਇਹ ਵੀ ਸ਼ੌਕੀਨ ਹੈਗੀ ਤੇ ਪਿੱਠ ਪੁੜੇ ਦੀ ਬਣਤਰ ਵਧੀਆ।
55,000 ਬਾਈ।
ਤੇ ਆਹ 2 ਨੰਬਰ ਵਾਲੀ ਦਬਾ ਮਾੜਾ ਗੇੜਾ ਬਾਈ।
ਇਹਦੀ ਉਮਰ ਕਿੱਡੀ ਕਾ ਬਾਈ?
ਇਹਦੀ ਵੀ ਉਨੀ ਹੈ ਜੀ, ਇਹਦੀ ਥੋੜੀ ਜਿਹੀ ਵੱਧ ਹੈਗੀ ਬੂਰੀ।
ਠੀਕ ਆ, ਮੰਨ ਲਾ ਵੀ 1.5 ਸਾਲ ਦੀ ਮੰਨੀ ਆ।
ਹਾਂ, 1.5 ਸਾਲ ਤੋਂ ਵੱਧ।
ਇਹ ਵੀ 1.5 ਸਾਲ ਦੀ ਕੱਟੀ ਹੈਗੀ। ਇੱਕ ਵਾਰ ਤੁਸੀਂ ਤੁਰਦੀ ਚੈੱਕ ਕਰ ਲਓ, ਤੋਰ ਲਾ ਮਾੜਾ ਜਿਹਾ, ਚੈੱਕ ਕਰ ਲਓ। ਤੇ ਥਣਾ ਥੁਣਾ ਦਾ ਗੈਪ ਜਿਹੜਾ ਵਧੀਆ ਮਿੱਤਰੋ, ਜਮਾ ਸਾਫ ਸੁਥਰੀ ਕੱਟੀ ਹੈ ਜੇ ਆਪਾਂ ਕਹਿ ਦਈਏ। ਮੋੜ ਲਾ। ਤੇ ਜੇ ਕਿਸੇ ਭਰਾ ਨੇ ਮੰਨ ਲਾ ਕੱਟੀਆਂ ਖਰੀਦਣ ਦੇ ਚਾਹਵਾਨ ਤਾਂ ਉਹਨਾਂ ਨੂੰ ਮਾਨਸਾ ਮੰਡੀ ਤੇ ਆ ਕੇ ਖਰੀਦਣੀਆਂ ਪੈਣੀਆਂ ਨੇ।
ਆ ਜਾ।
ਤੇ ਬੰਨ ਦੇ ਬਾਈ। ਤੇ ਬਾਈ ਇਹਦਾ ਕੀ ਰੇਟ ਕਰਤਾ?
ਇਹਦਾ 35,000 ਰੁਪਏ ਜੀ।
ਇਹਦਾ 35,000 ਹੈ, ਮਾਣ ਤਾਣ?
ਮਾਣ ਤਾਣ ਤਾਂ ਹੋ ਜਾਊਗਾ ਜੀ, ਚਲੋ।
ਮਾਣ ਤਾਣ ਹੋ ਜਾਊਗਾ। ਉਹਦਾ ਫਿਰ ਬੂਰੀ ਕਰਕੇ ਵੱਧ ਹੈਗਾ ਵੀ?
ਉਹਦਾ ਬੂਰੀ ਕਰਕੇ ਵੱਧ ਹੈ।
ਇਹਦਾ ਰੇਟ 35,000 ਹੈ, ਮਾਣ ਤਾਣ ਹੋ ਜੂ। ਤੇ ਬਾਕੀ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਜਦੋਂ ਵੀ ਆਉਂਗੇ ਬਾਈ ਮੰਨ ਲਓ ਵੀ ਇਹੋ ਜਿਹੇ ਨਹੀਂ ਹੈ ਕਿ ਤਾਂ ਕੱਟੀ ਤੁਹਾਨੂੰ ਦੇ ਕੇ ਤੋਰਨਗੇ। ਤੇ ਆਹ ਬਾਈ ਜਿਹੜੀ ਤੀਜੇ ਨੰਬਰ ਤੇ ਹੈ, ਇਹ ਤਾਂ ਵੱਡੀ ਲੱਗਦੀ ਹੈ ਨਾ?
ਹਾਂ, ਇਹ ਵੱਡੀ ਹੈ ਜੀ, ਇਹਦਾ 2 ਸਾਲ ਤੋਂ ਟੱਪ ਚੱਲੀ।
2 ਸਾਲਾਂ ਤੋਂ ਟੱਪ ਗਈ।
ਹਾਂਜੀ।
ਤੇ ਸਾਂਬਰੀ ਸੁੰਬਰੀ ਤਾਂ ਨਹੀਂ?
ਨਾ, ਸਾਂਬਰੀ ਨਹੀਂ, ਹਜੇ ਤਾਂ ਖੀਰੀ ਹੈ ਜੀ।
ਖੀਰੀ ਹੈ। ਹਾਂਜੀ। ਤੇ ਇਹਦਾ ਕੀ ਮੁੱਲ ਕਰਿਆ?
ਬਾਕੀ ਸਮਰਾਉਂਦੇ ਵੀ ਨਹੀਂ ਹੈ ਜੀ।
ਇਹਦਾ 45,000, ਮਾਣ ਤਾਣ ਹੋ ਜੂ ਹਨਾ?
45,000। ਮਾਣ ਤਾਣ ਹੋ।
ਲੈ ਮਿੱਤਰੋ, ਜੇਕਰ ਤੁਸੀਂ ਵੀ ਕੱਟੀਆਂ ਲੈਣੀਆਂ ਚਾਹੁੰਦੇ ਹੋ ਤਾਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ। ਇੱਕ ਵਾਰ ਇੱਧਰ ਮਾਰ ਦੇ ਬਾਈ ਛੋਟੀਆਂ ਕੱਟੀਆਂ ਦੇ ਵੀ। ਕਈ ਵਾਰ ਕਿਸੇ ਨੇ ਛੋਟੀਆਂ ਲੈਣੀਆਂ ਹੁੰਦੀਆਂ ਨੇ, ਅਗਲੇ ਨੇ 10,000 ਰੁਪਏ ਲਾਉਣਾ ਹੁੰਦਾ ਜਾਂ ਘੱਟ ਵੱਧ, ਤਾਂ ਉਹ ਜਿਹੀ ਕੱਟੀ ਵੀ ਤੁਹਾਨੂੰ ਮਿਲ ਜੂਗੀ ਹਨਾ?
ਹਾਂਜੀ।
ਜਿਵੇਂ ਆਹ ਨੀਲੀ ਰਾਵੀ ਦੀ ਖੜੀ ਆ, ਥੋੜਾ ਲਿੱਸੇਪਣ ਚ ਜ਼ਰੂਰ ਆ, ਕੱਟੀ ਸੋਹਣੀ ਬਣੂਗੀ।
ਕੱਟੀ ਬਹੁਤ ਸੋਹਣੀ ਬਣੂਗੀ।
ਬਾਕੀ ਉੱਧਰ ਵੀ ਖੜੀਆਂ ਤਾਂ ਬਾਈਆਂ ਕੋਲੇ ਮੰਨ ਲਾ ਕਹਿਣ ਦਾ ਮਤਲਬ ਵੀ 7-8 ਨਗ ਜਿਹੜੇ ਹੁੰਦੇ ਹੀ ਹੁੰਦੇ ਹਨਾ?
ਹੁੰਦੇ ਨੇ ਜੀ।
ਹਰੇਕ ਮੰਡੀ ਤੇ
10 ਤੋਂ ਵੀ ਵੱਧ ਹੁੰਦੇ ਨੇ ਜੀ।
ਆਹੀ ਅੱਡਾ ਹੁੰਦਾ।
ਹਾਂਜੀ।
ਤੇ ਵੇਚੀ ਤੇ ਨਹੀਂ ਹਜੇ ਕੋਈ?
ਨਾ, ਹਜੇ ਕੋਈ ਨਹੀਂ ਵੇਚੀ।
ਹਜੇ ਤਾਂ ਆਹੀ ਹੋਣਾ।
ਹਜੇ ਤਾਂ ਹੀ ਹੈ ਜੀ।
ਹਜੇ ਵੇਚੀ ਕੋਈ ਹੈ ਨਹੀਂ। ਤੇ ਕੱਟੀਆਂ ਜਿਹੜੀਆਂ ਆ ਕੇ ਤੁਸੀਂ ਖਰੀਦ ਸਕਦੇ ਹੋ ਤੇ ਮਾਨਸਾ ਮੰਡੀ ਦੇ ਵਿੱਚ ਆ ਕੇ ਤੁਹਾਨੂੰ ਵਿਜ਼ਿਟ ਕਰਨੀ ਪਊਗੀ। ਇੱਥੇ ਹਰ ਪ੍ਰਕਾਰ ਦੀ ਕੱਟੀ ਮਿਲ ਜੂ, 5000, 10,000, 20,000, 50,000, ਸਾਰੇ ਪ੍ਰਕਾਰ ਦੀਆਂ ਮਿਲ ਜਾਣਗੀਆਂ ਤੇ ਮਿਲ ਵੀ ਰਿਕਾਰਡ ਸਮੇਤ ਜਾਣਗੀਆਂ। ਤੇ ਆ ਕੇ ਤੁਸੀਂ ਮਿੱਤਰੋ ਸੰਪਰਕ ਬਣਾ ਲਿਓ।